ਡੀਐਸਪੀ ਸਾਹਿਬ, ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ ਜਿਹੜਾ ਦਾ ਕੀ ਪੂਰੀ ਕਹਾਣੀ ਹੈ?
ਇਹ ਜੀ ਪਿੰਡ ਬਲਰਾ 'ਚ ਮਰਡਰ ਹੋਇਆ। ਇਹ ਇੱਕੀ ਜੂਨ ਦੀ ਗੱਲ ਹੈਗੀ ਹੈ। ਇਹ ਇਹਦੇ ਪਿੱਛੇ ਜਿਹੜੀ ਸਟੋਰੀ ਹੈ, ਬੇਸਿਕਲੀ ਜਿਹੜਾ ਮਰਨ ਵਾਲਾ ਮ੍ਰਿਤਕ ਹੈ, ਉਹਦਾ ਨਾਮ ਜਗਸੀਰ ਸਿੰਘ ਹੈ ਤੇ ਉਹਦੀ ਵਾਈਫ ਹਰਪ੍ਰੀਤ ਕੌਰ ਹੈ। ਹਰਪ੍ਰੀਤ ਕੌਰ ਦੇ ਇਹਦੇ ਸਕੇ ਭੂਆ ਦੇ ਮੁੰਡੇ ਨਾਲ ਇਲਿਸਿਟ ਰਿਲੇਸ਼ਨ ਸੀਗੇ, ਜਿਹੜੇ ਰਿਲੇਸ਼ਨ ਕਾਫੀ ਦੇਰ ਤੋਂ, ਪਿਛਲੇ ਸਾਲ ਸਵਾ ਸਾਲ ਤੋਂ ਚੱਲਦੇ ਆ ਰਹੇ ਸੀ। ਤੇ ਜਿਸ ਕਰਕੇ ਉਹ ਇਹਨੂੰ ਮਤਲਬ ਕਹਿੰਦਾ ਸੀ, ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ, ਪਰ ਉਹ ਕਹਿੰਦੀ ਵੀ ਜਿੰਨੀ ਦੇਰ ਵੀ ਮੇਰਾ ਘਰ ਵਾਲਾ ਜਿਉਂਦਾ ਹੈਗਾ ਵੀ ਉਹ ਉਦੋਂ ਤੱਕ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ, ਤੇ ਵੀ ਇਹਨੂੰ ਜਿਹੜਾ ਹੈਗਾ ਇਹ ਰੋੜਾ ਹਟਾਉਣਾ ਪੈਣਾ। ਇਸੇ ਵਜ੍ਹਾ ਕਰਕੇ, ਇਹਨਾਂ ਨਜਾਇਜ਼ ਤਾਲੁਕਾਤ ਕਰਕੇ ਉਹਨੇ ਇਹਦਾ ਜਗਸੀਰ ਸਿੰਘ ਦਾ ਮਰਡਰ ਕਰਤਾ। ਜਿਹੜਾ ਮਾਰਨ ਵਾਲਾ ਉਹਦੀ ਸਕੀ ਭੂਆ ਦਾ ਮੁੰਡਾ, ਉਹਦਾ ਨਾਮ ਲਵਪ੍ਰੀਤ ਸਿੰਘ ਹੈ, ਦਸੌਂਧੀਆਂ ਪਿੰਡ ਦਾ ਰਹਿਣ ਵਾਲਾ, ਜ਼ਿਲ੍ਹਾ ਮਾਨਸਾ ਦਾ। ਤੇ ਇਹ ਫਿਰ ਇਹਨਾਂ ਨੇ ਮਤਲਬ ਪੁਲਿਸ ਨੂੰ ਸੂਚਿਤ ਕੀਤੇ ਬਿਨਾਂ ਸੰਸਕਾਰ ਕਰ ਦਿੱਤਾ ਸੀ, ਕਿਉਂਕਿ ਇਹਨਾਂ ਨੂੰ ਲੱਗਿਆ ਵੀ ਜਿਹੜੀ ਕੋਈ ਉਹਦੇ ਸੱਟ ਵੱਜੀ ਹੈ, ਡਿੱਗਣ ਡੁੱਗਣ ਕਰਕੇ ਵੱਜੀ ਹੋਣੀ ਹੈ। ਮਤਲਬ ਅਨਪੜ੍ਹ ਜਿਹਾ ਪਰਿਵਾਰ ਹੈ, ਬਹੁਤਾ ਅਵੇਅਰ ਨਹੀਂ ਹੈਗੇ। ਤੇ ਉਸ ਤੋਂ ਬਾਅਦ ਇਹ ਜਦੋਂ ਸਾਡੇ ਕੋਲ ਗੱਲ ਆਈ, ਜਦੋਂ ਉਹਨਾਂ ਨੇ ਸਾਡੇ ਕੋਲ ਬਿਆਨ ਲਿਖਾਇਆ, ਤਾਂ ਫਿਰ ਇਹਦੇ ਤੇ ਤੁਰੰਤ ਅਸੀਂ ਕਾਰਵਾਈ ਕਰਦੇ ਹੋਏ ਕਤਲ ਦਾ ਮੁਕੱਦਮਾ ਦਰਜ ਕਰਕੇ ਹਰਪ੍ਰੀਤ ਕੌਰ ਨੂੰ ਤੇ ਲਵਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਤੇ ਜਿਹੜੇ ਅਦਾਲਤ ਵਿੱਚ ਪੇਸ਼ ਕੀਤੇ ਗਏ ਨੇ, ਉਹ ਹੁਣ ਚਾਰ ਦਿਨ ਦੇ ਪੁਲਿਸ ਰਿਮਾਂਡ ਤੇ ਨੇ ਤੇ ਅੱਗੇ ਤਫਤੀਸ਼ ਜਾਰੀ ਹੈ।
ਇਹ ਮਾਰਨ ਦੇ ਲਈ ਕੀ ਤਰੀਕਾ ਵਰਤਿਆ ਗਿਆ? ਕੀ ਕੋਈ ਹਥਿਆਰ ਨਾਲ?
ਮਾਰਨ ਲਈ ਕਿਉਂਕਿ ਉਹਦੇ ਜਿਹੜਾ ਸਿਰ ਤੇ ਪਿਛਲੇ ਪਾਸੇ ਸੱਟ ਸੀਗੀ, ਤੇ ਉਹ ਜਿਹੜਾ ਉਹਦੇ ਬਾਰੇ ਅਜੇ ਤਫਤੀਸ਼ ਚੱਲ ਰਹੀ ਹੈ, ਉਹ ਤੁਹਾਨੂੰ ਦੁਬਾਰਾ ਅਸੀਂ ਅਪਡੇਟ ਕਰ ਦਿਆਂਗੇ।
ਕੀ ਨਾਮ ਹੈਗਾ?
ਮੇਰਾ ਨਾਮ ਪ੍ਰਗਟ ਜੀ।
ਪਿੰਡ?
ਪਿੰਡ ਬੱਲਰਾ ਜੀ।
ਇੱਕ ਮੌਤ ਹੋਈ ਹੈ ਨੌਜਵਾਨ ਦੀ, ਜਗਸੀਰ ਸਿੰਘ ਦੀ।
ਹਾਂਜੀ।
ਉਹ ਤੋਂ ਬਾਅਦ ਪਤਾ ਲੱਗਿਆ ਕਿ ਉਸ ਦਾ ਕਤਲ ਹੋਇਆ ਗਾ।
ਹਾਂਜੀ।
ਇਹ ਅ, ਕਹਾਣੀ ਕੀ ਹੈ ਪੂਰੀ, ਕਿਸ ਤਰ੍ਹਾਂ ਕੁਝ ਵਾਪਰਿਆ ਹੈ?
ਇਹ ਕਹਾਣੀ ਇੱਕੀ ਤਰੀਕ ਦੀ ਹੈ ਜੀ, ਵੀ ਮੈਂ ਬਾਹਰ ਰਹਿੰਦਾ ਹੁੰਦਾ ਸੀਗਾ ਜੀ, ਵੀ ਜਦੋਂ ਅਸੀਂ ਰੋਟੀ ਰੂਟੀ ਬਣਾ ਕੇ ਲੈ ਗਏ ਘਰੋਂ ਜੀ, ਸਾਨੂੰ ਪਤਾ ਲੱਗਿਆ, ਮੈਂ ਸ਼ਾਮ ਨੂੰ ਆਇਆ ਜੀ, ਸਾਨੂੰ ਉਦੋਂ ਪਤਾ ਲੱਗਿਆ ਵੀ ਮੇਰਾ ਭਰਾ ਇੱਥੇ ਲੇਟਿਆ ਹੋਇਆ ਜੀ ਘਰੇ, ਵੀ ਉਹਦੀ ਡੈਥ ਹੋਈ ਹੋਈ ਸੀਗੀ।
ਹੂੰ।
ਉਹ ਤੋਂ ਬਾਅਦ ਜਦੋਂ ਅਸੀਂ ਸੰਸਕਾਰ ਵਗੈਰਾ ਸਭ ਕੁਝ ਕਰਤਾ, ਉਹ ਤੋਂ ਬਾਅਦ ਸਾਨੂੰ ਕਿਸੇ ਨੇ ਦੱਸਿਆ ਵੀ ਇਹ ਵੀਹ ਤਰੀਕ ਨੂੰ ਸ਼ਾਮ ਨੂੰ ਲਹਿਰੇ ਕਣੀ ਜਾ ਰਹੇ ਸੀਗੇ।
ਕੌਣ?
ਇੱਕ ਮੇਰਾ ਭਰਾ ਸੀ, ਇੱਕ ਮੇਰੀ ਭੂਆ ਦਾ ਮੁੰਡਾ ਲਵਪ੍ਰੀਤ ਸਿੰਘ, ਇੱਕ ਨਾਲ ਉਹਦੇ ਹੋਰ ਮੁੰਡਾ ਸੀਗਾ ਜੀ।
ਹੂੰ। ਹੂੰ।
ਸਾਨੂੰ ਜਦੋਂ ਕਿਸੇ ਨੇ ਦੱਸਿਆ ਵੀ ਇਹ ਤਿੰਨੇ ਰਾਤ ਨੂੰ ਉੱਤੇ ਵੀਹ ਤਰੀਕ ਨੂੰ ਜਾ ਰਹੇ ਸੀਗੇ, ਵੀ ਉਹ ਤੋਂ ਬਾਅਦ ਅਸੀਂ ਜੀ ਜਦੋਂ ਸੰਸ ਫੁੱਲ ਵਗੈਰਾ ਪਾਤੇ ਜੀ ਉਹਦੇ, ਉਹ ਤੋਂ ਬਾਅਦ ਅਸੀਂ ਕੈਮਰੇ ਚੈੱਕ ਕਰਾਏ ਗੁਆਂਢੀਆਂ ਦੇ ਜੀ।
ਹੂੰ। ਹੂੰ।
ਉਹ ਤੋਂ ਬਾਅਦ ਸਾਨੂੰ ਉਹਤੇ ਸ਼ੱਕ ਲੱਗਿਆ ਜੀ, ਅਸੀਂ ਉਹਦਾ ਪੁਲਿਸ ਨੂੰ ਇਨਕੁਆਇਰੀ ਕੀਤੀ, ਪੁਲਿਸ ਨੇ ਛਾਣਬੀਣ ਕੀਤੀ ਉਹਦੀ।
ਅੱਛਾ।
ਹਾਂਜੀ।
ਕੀ ਪਤਾ ਲੱਗਿਆ ਕੌਣ ਕੌਣ ਆਇਆ?
ਉਹਦੇ ਵਿੱਚ ਮੇਰੀ ਭੂਆ ਦਾ ਮੁੰਡਾ ਜੀ, ਇੱਕ ਮੇਰੀ ਉਹਦਾ ਨਾਮ ਲਵਪ੍ਰੀਤ ਸਿੰਘ ਹੈ ਜੀ, ਇੱਕ ਮੇਰੀ ਭਾਬੀ ਸੀ ਹਰਪ੍ਰੀਤ ਕੌਰ ਜੀ, ਬਖੋਰੇ ਕਲਾਂ ਦੀ।
ਕੀ ਨਾਮ? ਹੂੰ। ਹੂੰ। ਅ, ਹੁਣ ਕੀ ਕਾਰਵਾਈ ਕੀਤੀ ਹੈ ਪੁਲਿਸ ਨੇ?
ਹੁਣ ਤੱਕ ਤਾਂ ਉਹਨਾਂ ਨੂੰ ਦੋਨਾਂ ਨੂੰ ਸਾਰਿਆਂ ਨੂੰ ਫੜ ਰੱਖਿਆ ਜੀ।
ਹੂੰ।
ਅੱਗੇ ਉਹਨਾਂ ਨੇ
ਦਰਜ ਹੋਇਆ। ਮੰਗ ਕੀ ਕਰਦੇ ਹੋ ਪੁਲਿਸ ਤੋਂ ਜਾਂ ਸਰਕਾਰ ਤੋਂ?
ਸਾਨੂੰ ਇਨਸਾਫ ਚਾਹੀਦਾ ਜੀ, ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਜੀ ਉਹਨਾਂ ਨੂੰ।
ਠੀਕ।